ਹੈ ਨਿਮਰੂ।
ਨੀਵਰੂ ਇੱਥੋਂ ਹੀ ਗਿਆ।
ਇਹ ਚੈਨਾ ਡੋਰ ਹੈ ਕਿ ਉਹੀ
ਨਹੀਂ, ਆਮ ਹੀ ਧਾਗਾ।
ਆਮ ਧਾਗਾ ਹੀ ਆ ਭੈਣ।
ਬੜਾ ਵਜਨ ਆ।
ਦੋਨੇ ਪੈਰਾਂ 'ਚ ਫਿਰਿਆ ਵਾ।
ਮਾੜਾ ਜਿਹਾ ਥੋੜੀ ਆ।
ਬਾਹਲਾ ਪੈੜਾ
ਚੱਲ ਤੁਸੀਂ ਵਧੀਆ ਕੰਮ ਕਰ ਰਹੇ ਹੋ।
ਯਾਰ ਇਹ ਵਿਚਾਰੇ ਤੋਂ ਉੱਡਿਆ ਹੀ ਨਹੀਂ ਜਾਂਦਾ ਸੀ, ਜਿੱਦਾਂ ਪੈਰ 'ਚ ਜੋੜੀ ਫਿਰਦਾ ਸੀ ਵਿਚਾਰਾ, ਡਿੱਗੀ ਜੇ ਜਾਂਦਾ।
ਤਾਂ ਜ਼ਿਆਦਾ
ਬੋਲਦਾ।
ਆ ਜਾ ਚੈੱਕ ਮਿੰਟ।
ਮੈਂ ਕਿਹਾ ਕਿ ਇਹ ਦਰਖਤ ਨਾਲ ਲੌਂਕ ਗਿਆ, ਇਹ ਮੁੜ ਕੇ ਫੇਰ ਮਰ ਜੂਗਾ।
ਨੀਬਰੂ।
ਆ ਵੇਖੋ ਐ
ਆ ਆ ਬਟੇ ਨਿਕਲਦੇ ਆ।
ਵੇਖ।
ਇਧਰਲਾ ਇਹ ਥੱਲੇ ਨੂੰ ਜਾ ਰਿਹਾ ਸੀ।
ਪਤਾ ਇਹਨੂੰ ਵੀ ਅੱਜ ਮੇਰਾ ਟ੍ਰੀਟਮੈਂਟ ਹੋ ਰਿਹਾ।
ਇੱਕ ਆਹ ਵੱਢਣ ਵਾਲਾ।
ਜਿਵੇਂ ਕੀ ਹੋ ਗਿਆ ਇਹਦੇ ਕਬੂਤਰ ਦੇ?
ਇਹ ਕੋਈ ਕੁੱਤਾ ਹੁੰਦਾ।
ਅੱਛਾ।
ਕੁੱਤਾ ਹੁੰਦਾ ਦੂਜਾ।
ਇਹ ਮੈਨੂੰ ਤਾਂ ਲੱਗਦਾ ਜਿਹੜੇ ਆਪਣੇ ਜਵਾਕ ਇੱਥੇ ਸੁੱਪੀਆਂ ਬਣਦੇ ਸੀ, ਉਹੀ ਤਾਂ ਨਹੀਂ ਪਲੇਟ।
ਨਹੀਂ ਨਹੀਂ, ਇਹ ਤਾਂ ਧਾਗਾ ਇਹ ਤਾਂ ਹੋਰ।
ਨਹੀਂ, ਉਹ ਨਹੀਂ।
ਆਹ ਪੈਰ ਤੇ ਮਾਰਦੀ ਸਪਰੇਅ, ਵੱਢਿਆ ਵਾ ਪਹਿਲਾ ਕਰ।
ਖੜ ਜਾ, ਹੁਣ ਦੇਖੀਏ ਕੋਈ ਰਹਿੰਦਾ ਤਾਂ ਨਹੀਂ ਕਿਤੇ ਧਾਗਾ ਵਿੱਚ।
ਹੈ ਨੌ ਕਿੱਡੇ ਕਿੱਡੇ।
ਆ ਆ ਮਾਸਟਰ ਦੇਖੀ, ਆ ਦੇਖ, ਆ ਚੀਜ਼ ਵੱਡੀ ਪਈ ਆ ਇਹਦੇ।
ਵਿਚਾਰੇ
ਆ ਵੀ
ਇੱਧਰ
ਇਹ ਆ ਤਾਂ ਬਾਹਲਾ, ਆਹ ਤਾਂ ਨੌਂਦਰੀ ਵੱਢੀ ਪਈ ਹੈ ਵਿਚਾਰੇ ਦੀ ਆ।
ਹੋਰ ਯਾਰ।
ਇਹ ਜੀ ਜੀਵਨ।
ਹਾਲਾ ਸਪਰੇਅ ਮਾਰ ਹੁਣ।
ਸਪਰੇਅ ਸਾਰੇ ਮਾਰਦੇ।
ਨੱਕ ਮੂੰਹ 'ਚ।
ਜਾਨਵਰ ਜੂਨਵਰ ਵੀ ਚੱਕ।
ਨਿਮਰੂ ਪੁੱਤ, ਅੱਖਾਂ ਪਾਸੇ ਰੱਖ।
ਇੱਕ ਮਾਰ।
ਉਹਦੇ ਕਬੂਤਰ ਤੇ ਵੀ।
ਚੱਕ ਕੇ ਲੱਤ ਮਾਰ।
ਇਹਦੇ ਮੂੰਹ ਵਾਲੇ ਪਾਸੇ ਹੱਥ ਕਰ ਲਾ ਓਏ।
ਜ਼ਖਮ ਵੇਖੋ ਹੋਰ।
ਥੱਲੇ ਰਹੀ ਹੈ।
ਚਾਹ ਚੂ ਪਿਆ ਕੇ ਡਾਇਓ ਇਹਨੂੰ।
ਖਵਾ ਪਿਆ ਕੇ ਇਹਨੂੰ।
ਦਵਾਈ ਲਾਤੀ ਨਹੀਂ ਉਹਨੂੰ।
ਜਾ ਭੱਜ ਕੇ ਬਦਾਮ ਗਿਰੀ ਫੜ ਲੈ ਅੱਧਾ ਕਿਲੋ ਕੁਲਦੀਪ ਦੇ।
ਜਾ ਨਾਲ ਲੈ ਜੀ ਤੇ ਜਾ ਭੱਜ। ਲੈ ਵੀ ਜੋ ਨਾ ਵੀ ਕਰ ਲੈ ਸੇਵਾ। ਹੁਣ ਇਹਦੀ ਵੀਡੀਓ ਬਣਾ ਦੇ ਵੀ, ਫੋਟੋ ਕਰ ਦੇ।
ਬਣਾ ਦੇ ਮੋਹਰ ਪੱਪੀਆਂ ਨੇ ਵਾਲੇ ਦੀ।
ਪਾਣੀ ਪਿਆਉਂਦੇ।
ਆਈ ਓਏ।
ਵੇ।
ਤੇ ਆਇਆ ਸੀ ਨਾ।
ਪੀਂਦਾ ਸੀ ਅੱਗੇ।
ਛੱਡ ਦਿਓ, ਛੱਡ ਦਿਓ ਕਰਦਾ।
ਕੋਈ ਨਾ।
ਪਾਣੀ ਪੀ ਲੈਂਦੇ ਕਿਰਾ, ਫੇਰ ਛੱਡ ਦੇ।
ਨਹੀਂ ਨਹੀਂ, ਧੱਕਾ ਨਾ ਕਰ, ਆਪੇ ਪੀ ਲੈਣਾ।
ਪਤਾ ਲੱਗ ਜੇ ਵੀ ਪਾਣੀ ਹੈ।
ਕੋਈ ਨਾ, ਕੋਈ ਨਾ, ਪੀ ਲਿਆ।
ਪੀ ਤਾਂ ਲਿਆ ਦੋ ਤਿੰਨ ਘੁੱਟਾਂ।
ਬਸ ਛੱਡ ਦੇ, ਹੁਣ ਨਹੀਂ ਪੀਂਦਾ, ਇੰਨਾ ਨਹੀਂ ਪੀਂਦਾ।
ਛੱਡਦਾ ਤਾਂ ਨੂੰ।
ਛੱਡ ਦੇ, ਛੱਡ ਦੇ, ਚੱਲ।
ਕਿਆ ਬਾਤ।
ਗਿਆਨੀ ਦੀ ਬਣਾ ਦੇ ਕਬੂਤਰ ਦੀ।
ਹੋ ਗਿਆ।
ਕੋਈ ਯਾਦ ਹੋ ਗਿਆ ਬਾਲਾ ਪੈਣਾ।
ਆਹ ਤਾਂ ਤੂੰ ਨਾ ਐਡਾ ਵੱਡਾ ਪੁੰਨ।